ਦੇ ਕਲੀਗ ਕੁਰਲਾਲ ਕਨੌਰ ਜੀ ਐਮਐਲਏ ਸਾਹਿਬ ਸਾਡੇ ਔਰ प्रीति ਆਦਮ ਜੀ ਸਾਡੇ ਕੈਪਟਨ ਕੁਸ਼ਨਰ ਔਰ ਐਸਟੀਐਮ ਰਾਜਪੁਰਾ ਕਨੌਰ ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ ਫਸਲ ਤਕਰੀਬਨ ਤੁਹਾਡੀ ਤਿਆਰ ਸੀ ਔਰ ਇਸ ਵਾਰ ਜੋ ਪੰਜਾਬ ਨੂੰ ਹੜ੍ਹਾਂ ਦੀ ਉਹ ਮੈਨੂੰ ਲੱਗਦਾ ਕਿ ਪਿਛਲੇ 40 50 ਸਾਲਾਂ ਚ 88 ਦੇ ਹੜ੍ਹਾਂ ਦੇ ਵਿੱਚ ਵੀ ਮੈਂ ਸੇਵਾ ਕੀਤੀ ਸੀ ਮੈਨੂੰ ਕਰਨ ਦਾ ਮੌਕਾ ਮਿਲਿਆ ਸੀ لیکن ਇਹ ਹੜ੍ਹ ਬਹੁਤ ਲੰਬਾ ਸਮਾਂ ਚੱਲੇ ਔਰ بار-बार ਜਿਹੜਾ ਮਤਲਬ ਪਾਣੀ ਆ ਗਿਆ ਫਿਰ ਘਟ ਗਿਆ ਫਿਰ ਵੱਧ ਗਿਆ ਫਿਰ ਆ ਗਿਆ ਇੰਨਾ ਲੰਬਾ ਸਮਾਂ ਮੈਂ ਸਵਾ ਮਹੀਨਾ ਡੇਢ ਮਹੀਨਾ ਮੈਂ ਬਾਰਡਰ ਦੇ ਜਿਲ੍ਹਿਆਂ ਦੇ ਵਿੱਚ ਰਿਹਾ ਉੱਥੇ ਤੇ ਘਰ ਜਿਹੜੀ ਉਹ ਤੁਸੀਂ ਮਤਲਬ ਤੁਹਾਡੀ ਕਿਸੇ ਵੀ ਬੰਦੇ ਦੀ ਸੋਚ ਤੋਂ ਪਰੇ ਆ ਉਹ ਔਰ ਮੈਂ ਜਦੋਂ ਵਾਪਰ ਗਿਆ 18 ਅਗਸਤ ਨੂੰ ਤੇ ਉਦੋਂ ਆਪਣੇ ਇੱਥੇ ਹਜੇ ਹਾਲਾਤ ਠੀਕ ਸੀ ਤੇ ਮਾਨੂੰ ਇਥੋਂ ਘਰੋਂ ਤੋਂ ਕੁਝ ਮਾਨੂੰ ਬੰਦੇ ਬਲੇ ਟਰਾਲੀਆਂ ਲੈ ਕੇ ਪਹੁੰਚੇ ਹੋਏ ਸੀ ਔਰ ਰਕਤੋਂ ਉੱਤੇ ਪਹੁੰਚੇ ਹੋ ਜੀ ਸਤਿ ਸ਼੍ਰੀ ਅਕਾਲ ਤੁਹਾਡੇ ਇੱਥੇ ਆਪਣੇ ਹਾਲਾਂਕਿ ਆਪਣੇ ਵੀ ਹਾਲਾਤ ਬਹੁਤ ਅੱਛੇ ਨਹੀਂ ਸੀ ਸਾਡੇ ਮਾਰਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਤੁਹਾਡੇ ਦੁੱਖ ਦੇ ਵਿੱਚ ਸ਼ਾਮਲ ਹੈ ਅਸੀਂ ਹੜਾ ਦੇ ਵਿੱਚ ਵੀ ਪੂਰੀ ਆਪਣੀ ਵਾਅਦਾ ਲਈ ਔਰ ਮਾਰਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਦਿਵਾਲੀ ਤੋਂ ਪਹਿਲਾਂ ਤੇ ਇਹ ਮੈਨੂੰ ਲੱਗਦਾ ਕਿ ਇਹ ਪਹਿਲੀ ਵਾਰੀ ਹੈ ਕਿ ਦੇਸ਼ ਦੇ ਇਕਰ ਔਰ 1 ਮਹੀਨੇ ਦੇ ਵਿੱਚ ਵਿੱਚ ਜਿਹੜਾ ਮੁਆਵਜ਼ਾ ਦੇਣਾ ਇਹ ਪਹਿਲੀ ਵਾਰੀ ਹੋ ਰਿਹਾ ਸੀ ਔਰ ਪਰੇ ਕਾ ਵੀ ਨਹੀਂ ਆਇਆ ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ ਇਹ ਜਿਹੜਾ 20000 ਰੁਪਏ ਦੇ ਰਿਹਾ ਇਹਦੇ ਚੋਂ 15000 ਰੁਪਏ ਤਾਂ ਪੰਜਾਬ ਸਰਕਾਰ ਦੇਦੀ ਹੈ ਕੇਦਰ ਸਿਰਫ 5000 ਹੈ ਹਾਲਾਂਕਿ ਉਹ ਵੱਡੀ ਸਰਕਾਰ ਹੁੰਦੀ ਆ ਉਹਦੇ ਕੋਲ ਵੀ ਤੁਹਾਡੀ ਮਿਹਨਤ ਦੇ ਪੈਸੇ ਆਉਂਦੇ ਜਿਹੜਾ ਆਪਾਂ ਤੋਂ ਟੈਕਸ ਲੈਂਦੇ ਉਹੀ ਟੈਕਸ ਉਹਨਾਂ ਕੋਲ ਜਾਂਦੇ ਆ ਤੂੰ ਚਾਹੀਦਾ ਤਾਂ ਐ ਸੀਗਾ ਜੇ ਪੰਜਾਬ ਸਰਕਾਰ 15000 ਦੇ ਰਹੀ ਸੀ ਤਾਂ ਉਹ 30000 ਦਿੰਦੇ ਜਾਂ 35000 ਦਿੰਦੇ ਚਾਹੀਦਾ ਤਾਂ ਐ ਸੀ ਜਿਹਦੇ ਨਾਲ ਕਿਸਾਨ ਦਾ ਉਹ ਜਿਹੜਾ ਸੀਗਾ ਉਹਦਾ ਘਰ ਪੂਰਾ ਹੁੰਦਾ ਉਹ ਆਪਣਾ ਘੱਟੋ ਘੱਟ 5 ਏਕੜ ਤੋਂ ਵੱਧ ਨਹੀਂ ਦੇਣਾ ਜੀ ਆ ਕੇ ਗੱਲਾਂ ਤਾਂ ਕਰਦੇ ਆ ਦੂਜੀ ਗੱਲ ਕਹਿੰਦੇ ਜੀ ਮਾਈਨਿੰਗ ਕਰਕੇ ਹੜ ਆ ਗਏ ਤੇ ਮਾਈਨਿੰਗ ਦਾ ਹੌਣ ਕਰਾਂਗੇ ਜੀ ਆ davat ਵੀ ਰੋਕ ਲਗਾ ਦਿੰਦੀ ਸੀ ਹੁਣ ਅਸੀਂ ਜਿਹੜਾ ਹੈਗਾ ਵੀ ਚਲੋ ਤੁਹਾਨੂੰ ਕਟੋ-ਕਟ ਜਿਹੜਾ ਬੰਦਾ ਅਗਲੀ ਫਸਲ ਬੀਜਣ ਜੋਗਾ ਹੋ ਜੇ ਤੇ ਇਹ ਜਿਹੜੇ ਹੈਗੇ ਅੱਜ ਤੁਹਾਡੇ ਖਾਤੇ ਦੇ ਵਿੱਚ ਜਿਹੜੇ ਸਾਰੇ ਪੈਸੇ ਹੈ ਇਹ ਆ ਜਾਣਗੇ ਤੇ ਤੁਸੀਂ ਆਪਣੇ ਪੈਰਾਂ 'ਤੇ ਖੜੇ ਹੋ ਜਾਓ ਅਸੀਂ ਇਤਰਾ ਜਿਹੜਾ ਘਰ ਦਾ ਨੁਕਸਾਨ ਹੋ ਗਿਆ ਜੀ ਉਹਨੂੰ 6000 ਰੁਪਏ 6000 ਰੁਪਏ ਚ ਕਿਹੜੀ ਰਿਪੇਅਰ ਹੋ ਜਾਊਗੀ ਜੀ ਅੱਜ ਕੱਲ੍ਹ ਜੀ ਤੇ ਉਹ ਵੀ ਪੰਜਾਬ ਸਰਕਾਰ ਜਿਹੜਾ ਹੈਗਾ 34000 ਰੁਪਏ ਪਾ ਕੇ ਕਟੋ-ਕਟ 40000 ਰੁਪਏ ਦੇਣਗੇ ਚਾਹੇ ਮਕਾਨ ਕੱਚਾ ਹੋਵੇ ਚਾਹੇ ਪੱਕਾ ਹੋਵੇ ਇਸੇ ਤਰ੍ਹਾਂ ਜਿਹਦਾ ਕਾਰਨ ਕਿਰ ਗਿਆ ਉਹਦੇ ਵਾਸਤੇ ਇਸੇ ਤਰ੍ਹਾਂ ਮੱਝਾਂ ਗਾਇਆਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵਾਸਤੇ ਹੋਰ ਵੀ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਜਿਹੜੇ ਅਸੀਂ ਪੈਸੇ ਜਿਹੜੇ ਹੈਗੇ ਆ ਮਾਰਜੋਗ ਮੁੱਖ ਮੰਤਰੀ ਸਾਹਿਬ ਦੇ ਰਹੇ ਆ ਔਰ ਮੈਂ ਬੇਨਤੀ ਕਰਦਾ ਫਿਰ ਵੀ ਜਿਹੜੀ ਕੇਂਦਰ ਸਰਕਾਰ ਹੈ ਵੀ ਤੁਸੀਂ ਐਦਾ ਨਾ ਕਰੋ ਪੰਜਾਬ ਦੇ ਨਾਲ ਵਿਸਥਾਣਾ ਨਾ ਕਰੋ ਜਿਵੇਂ ਉਹਨਾਂ ਨੇ ਜੇ ਮੈਂ ਕੰਗਾ ਦੀ ਗੱਲ ਕਰਾਂ 42000 ਕਰੋੜ ਰੁਪਏ ਦਿੱਤਾ ਜੀ ਉਹਦੀ ਸਫਾਈ ਵਾਸਤੇ ਹੜ੍ਹਾਂ ਦੀ ਰੋਕਥਾਮ ਵਾਸਤੇ ਇੱਕ ਕੋਸੀ ਰਦੀ ਹੈ ਬਿਹਾਰ ਦੇ ਵਿੱਚ ਉਹਦੇ ਵਾਸਤੇ 111000 ਕਰੋੜ ਰੁਪਏ ਦਿੱਤਾ ਅਸੀਂ ਕਹਾਂ ਸਾਨੂੰ ਵਿਹਾਰ ਜਨੇ ਦੇ ਦਿਓ ਗੰਗਾ ਜਨੇ ਨਾ ਦਿਓ ਅਸੀਂ ਇੱਕ ਨਹੀਂ ਅਸੀਂ ਘੱਗਰ ਵੀ ਸਤਲੋਜ ਰਵੇ ਵੀ ਵਿਆਹ ਸਾਰੇ ਦਰਿਆ ਜਿਹੜੇ ਮੁੜ ਕੇ ਹਟ ਨਹੀਂ ਆਣਗੇ ਇਹਦੇ ਉਹਨਾਂ ਨੇ ਸਾਨੂੰ ਇੱਕ ਥੇਲਾ ਨਹੀਂ ਦਿੱਤਾ ਫਿਰ ਫਿਰ ਵੀ ਇਹਦੇ باوجود ਅਸੀਂ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੇ ਸਕੀਮ ਲੈ ਕੇ ਆਏ ਆ ਵੀ ਜਿਹਦਾ ਖੇਤ ਉਸੇ ਦੀ ਰੇਤ ਉਹਦੇ ਚ ਲੋਕਾਂ ਨੂੰ ਰਾਹਤ ਮਿਲੀ ਹੈ ਔਰ ਮਾਨਯੋਗ ਅਦਾਲਤ ਨੇ ਵੀ ਥੋੜੀ ਜਿਹੀ ਟੈਲ ਦਿੱਤੀ ਹੈ ਤੇ ਸਭ ਤੋਂ ਵੱਡਾ ਜਿਹੜਾ ਕੰਮ ਹੈ ਪੰਜਾਬ ਸਰਕਾਰ ਕਰਨ ਜਾ ਰਹੀ ਹੈ ਵੀ ਜਿਵੇਂ ਤੁਹਾਡਾ ਘੱਗਰ ਹੈ ਤੁਸੀਂ ਵੀ ਇਹਦੇ ਵਿੱਚ ਸਾਥ ਦਿਓਗੇ ਵੀ ਇਹਨੂੰ ਆਪਾਂ ਡੂੰਘਾ ਵੀ ਕਰ ਦਈਏ ਚੌੜਾ ਵੀ ਕਰ ਦਈਏ ਪਾਣੀ ਦਰਿਆ ਦੇ ਅੰਦਰ ਰਹਿਣਾ ਚਾਹੀਦਾ ਜੀ ਵਿੱਚੋਂ ਇਹਦੇ ਕਹਿੰਦੇ ਕਿ ਡੀਸਰਟ ਕੋ ਪਹਿਲਾਂ ਕਹਿੰਦੇ ਸੀ ਨਹੀਂ ਕਰਨੀ ਹੁਣ ਹੁਣ ਮੰਨੀ ਆ ਮਤਲਬ ਹੁਣ ਸਾਰੇ ਜਿਹੜੇ ਆ ਗਿਆ ਅਦਾਲਤ ਵੀ ਮੰਨੀ ਆ ਸੋ ਇਹ ਅਸੀਂ ਜਿਹੜਾ ਹੈਗਾ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਅਗਲੀ ਬਰਸਾਤ ਤੋਂ ਪਹਿਲਾਂ ਜਾਂ ਸਰਦੀਆਂ ਦੀ بارش ਤੋਂ ਪਹਿਲਾਂ ਸਾਡੀ ਕੋਸ਼ਿਸ਼ ਹੈ ਵੀ ਇਹ ਕੰਮ ਵੀ ਕੀਤਾ ਜਾਵੇ ਘੱਗਰ ਨੂੰ ਡੂੰਘਾ ਕੀਤਾ ਜਾਵੇ ਚੌੜਾ ਕੀਤਾ ਜਾਵੇ ਤਾਂ ਕੇ ਪਾਣੀ ਜਿਹੜਾ ਦਰਿਆ ਦੇ ਵਿੱਚੋਂ ਲੰਘ ਜੇ ਔਰ ਜਿਹੜਾ ਇਹਦੇ ਵਿੱਚ ਪਾਣੀ ਆਂਦਾ ਇਹ ਮੀਂਹ ਦੇ ਪਾਣੀ ਨਾਲ ਥੋੜੀ ਆੜਾ ਆਂਦੇ ਆ ਜੀ ਇਹ ਚੰਡੀਗੜ੍ਹ ਵਾਲੇ ਛੱਡ ਦਿੰਦੇ ਆ ਜੀ ਹਰਿਆਣੇ ਤੇ ਮਾਦਨ ਵਾਲੇ ਉਪਰੋਂ ਛੱਡ ਦਿੰਦੇ ਆ ਜੀ ਇਧਰੋਂ ਤੁਹਾਡਾ ਇਧਰੋਂ ਆ ਜਾਂਦਾ ਜਿਹੜਾ ਸਾਡੇ ਤੋਂ ਆਂਦਾ ਤੁਹਾਡੇ ਤਾਗੜੀ ਤੇ ਆਪਣਾ ਜਿਹੜੇ ਮਾਰਕਟ ਨੇ ਵਗੈਰਾ ਤੋਂ ਉਹਦੇ ਨਾਲ ਹੜ੍ਹ ਆ ਦਦੇ ਸਾਡੇ ਆਪਣਾ ਪਾਣੀ ਸੰਭਾਲਦੇ ਨਹੀਂ ਸਾਡੇ ਨਾਲ ਲੜੀ ਜਾਂਦੇ ਜੀ ਇਸ ਵੇਲੇ ਪਿੱਛੇ ਆ ਜਿੰਨੇ ਤੁਹਾਡੇ ਸਾਈਫਨ ਸਾਰੇ ਸਾਫ਼ ਹੋਣਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਅਸੀਂ ਜਿਹੜਾ ਹੈਗਾ ਇਹ ਭਗਵਾਨ ਸਕਮਾਨ ਔਰ ਜਿਹੜੀ ਮਾਰ ਸਰਕਾਰ ਹੈ ਤੁਹਾਡੇ ਨਾਲ ਖੜੀ ਹੈ ਮੈਂ ਤਾਂ ਤੁਹਾਡੇ ਵਿੱਚੋਂ ਹੈ ਜੀ ਮੈਂ ਤਾਂ ਇੱਥੇ ਕੋਲੀ ਕੰਮ ਕਰਦਾ ਰਿਹਾ ਘਨੌਰ ਆ ਕੇ ਕੈਂਪ ਲਾੰਦਾ ਰਿਹਾ ਮੈਂ ਕੋਈ ਇੱਥੇ ਨਵਾਂ ਤੁਹਾਡੇ ਚੋਂ ਕੋਈ ਹੋ ਨਹੀਂ ਆ ਤੇ ਅਸੀਂ ਤੁਹਾਡੇ ਵਿੱਚੋਂ ਹੀ ਆ ਮੈਂ ਹੋ ਗਿਆ ਚਾਹੇ ਗੁਰਲਾਲ ਹੋ ਗਿਆ ਜਿੰਨੇ ਜਣੇ ਸਾਰੇ ਜਣੇ ਸੀ ਆ ਗਏ ਸੋ ਸਾਡੀ ਕੋਸ਼ਿਸ਼ ਹੈ ਕਿ ਇਹ ਵਾਲੇ ਹੜ ਜਿਹੜੇ ਆ ਇਹ ਪਹਿਲੇ ਤਾਂ ਨਹੀਂ ਸੀ ਬਟ ਇਹ ਆਖਰੀ ਹੜ ਹੋਣੇ ਚਾਹੀਦੇ ਆ ਪੰਜਾਬ ਨੂੰ ਹੜਾ ਦੀ ਮਾਰ ਤੋਂ ਬਚਾੜ ਲਈ ਦਰਾਂਵਾਂ ਨੂੰ ਸਾਰਿਆਂ ਨੂੰ ਠੀਕ ਕਰਾਂਗੇ ਜੀ ਤੁਹਾਡੇ ਸਹਿਯੋਗ ਦੇ ਨਾਲ ਔਰ ਆਪਾਂ ਬਾਕੀ ਦੀਆਂ ਜਿਹੜੀਆਂ ਪ੍ਰੋਕਾਸ਼ਨਸ ਆ ਉਹ ਵੀ ਲਵਾਂਗੇ ਅਸੀਂ ਤੁਹਾਡੇ ਨਾਲ ਖੜੇ ਆ ਜੀ ਤੇ ਹੁਣ ਅਸੀਂ ਵੀ ਜੜਾਇਆ ਗਿਆ ਕਿਉਂਕਿ ਅੱਜ ਮੇਰੇ ਬਹੁਤ ਸਾਰੇ ਪਹਿਲਾਂ ਪ੍ਰੋਗਰਾਮ ਪੜੇ ਹੋਏ ਸੀ ਮਰੀਆ ਚੰਡੀਗੜ੍ਹ ਦੀ ਮੀਟਿੰਗਸ ਆ ਗਿਆ ਬਹੁਤ ਰੈਡ ਕਰਾਸ ਦੀ ਮੀਟਿੰਗ ਆ ਹੋਰ ਕਾਫੀ ਸਾਰੀਆਂ ਜੜੀਆਂ ਆ ਗਿਆ ਜਿਵੇਂ ਪ੍ਰਾਲੀ ਨੂੰ ਇਹ ਮੈਂ ਤੁਹਾਨੂੰ ਬੇਨਤੀ ਵੀ ਕਰਦਾ ਆ ਤੁਹਾਡੇ ਨਾਲ ਹੀ ਆ ਜੀ ਪਹਾਵਲਪੁਰ ਆ ਜੀ ਗੁਰਮੀਤ ਦਾ ਪਿੰਡ ਆ ਉਹ ਭਾਰਦਾ ਬੰਦਾ ਚੰਗੇ ਪੈਸੇ ਕਮਾਉਂਦਾ ਜੀ ਇਹ ਉਹ ਪ੍ਰਾਲੀ ਨੂੰ ਕਿਸੇ ਵੀ ਚੀਜ਼ ਨੂੰ ਅੱਗ ਨਹੀਂ ਲਾਉਂਦੇ ਸਿਓ ਉਹਨੂੰ ਖੇਤਾਂ ਦੇ ਵਿੱਚ ਮਿਲਾ ਦਿੰਦੇ ਆ ਪਾਣੀ ਵੀ ਸਟੋਰ ਕਰਦੇ ਆ ਟੋਬਾ ਬਣਾ ਕੇ ਉਹਦੇ ਨਾਲ ਹੋਰ ਵੀ ਆਪਣੇ ਬਹੁਤ ਵਧੀਆ ਕਰਦੇ ਆ ਸੋ ਆਪਾਂ ਵੀ ਕੋਸ਼ਿਸ਼ ਕਰੀਏ ਜੀ ਇੱਕ ਮੈਂ ਤੁਹਾਨੂੰ ਇਹ ਗੱਲ ਤਾਂ ਦੱਸ ਰਿਹਾ ਵੀ ਇੱਕ ਡਿਲੌਇਡ ਕਰਕੇ ਕੰਪਨੀ ਹੈਗੀ ਆ ਡੀਸੀ ਪੈਡ ਨੂੰ ਸਾਰਾ ਪਤਾ ਸੀ ਉਹਨਾਂ ਨੇ ਐਮਓਯੂ ਸਾਈਨ ਕੀਤਾ ਅਸੀਂ ਤੁਹਾਨੂੰ ਮਸ਼ੀਨਰੀ ਵੀ ਦੇਵਾਂਗੇ ਹੋਰ ਵੀ ਸਾਰੇ ਤੁਹਾਡੀ ਮਦਦ ਕਰਾਂਗੇ ਹਰ ਤਰੀਕੇ ਦੇ ਨਾਲ ਤਾਂ ਕਿ ਖਪਰਾੜੀ ਸਾੜਦੀ ਨਾ ਪਵੇ ਇਹਦੇ ਤੋਂ ਆਪਾਂ ਕੋਈ ਐਥਨੌਲ ਜਾਂ ਹੋਰ ਜਿਹੜਾ ਕੋਈ ਆਪਣਾ ਜਿਹੜਾ ਅੱਜ ਕੱਲ੍ਹ ਅਲਰਜੀ ਵਾਸਤੇ ਉਹ ਅਸੀਂ ਉਹ ਬੜਾ ਕੰਮ ਕਰੀਏ ਤੇ ਇਹ ਮੈਂ ਇੱਕ ਵਾਰੀ ਆਪਣੇ ਵੱਲੋਂ ਐਮਐਲਏ ਸਾਹਿਬ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਉੱਚੇ ਚੇਤੋਂ ਤੇ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਅਰਵਿੰਦ ਕੇਲੀ ਜਵਾਲਜੋਂ ਤੁਹਾਨੂੰ ਯਕੀਨ ਦਿਵਾਉਣਾ ਕਿ ਪੰਜਾਬੀ ਆ ਅੱਜ ਤੁਹਾਡੀ ਬਾਹ ਫੜੀ ਆ ਔਰ ਇਸੇ ਤਰ੍ਹਾਂ ਆਪਾਂ ਇਕੱਠੇ ਹੋ ਕੇ ਜਿਹੜਾ ਸਾਡਾ ਪੰਜਾਬ ਹੈ ਇਹਨੂੰ ਜੋੜ ਜੋਗਾ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜਿਹੜਾ ਹੈਗਾ ਉਹ ਬਾਕੀ ਵੀ ਅਸੀਂ ਸਾਰਾ ਸਿਹਤ ਸੁਰਤਾ ਦਾ ਤੁਸੀਂ ਦੇਖ ਰਹੇ ਹੋ ਅੱਗੇ ਨਾਲੋਂ ਫਰਕ ਪੈ ਰਿਹਾ ਦਵਾਈਆਂ ਮਿਲੀਆਂ ਸ਼ੁਰੂ ਹੋਈਆਂ ਸਕੂਲਾਂ ਦੀ ਹਾਲਤ ਠੀਕ ਕਰ ਰਹੇ ਆ ਪਾਣੀ ਦਾ ਜਿਹੜਾ ਤੁਹਾਡੇ ਕੱਲੇ ਕੱਲੇ ਖੇਤ ਤੱਕ ਪਾਣੀ ਪਹੁੰਚਾ ਰਹੇ ਆ ਇਹੀ ਪਾਣੀ ਜਦ ਨਹਾੜਾ ਹੁੰਦੇ ਆ ਜੀ ਆਪਾਂ 10 ਜਗ੍ਹਾ ਤੇ ਇਹਦੇ ਛੋਟੇ ਛੋਟੇ ਡੈਪ ਬਣਾ ਕੇ ਉਹਨੂੰ ਸਟੋਰ ਕਰ ਲਈਏ ਤੁਸੀਂ ਉਹਨੂੰ ਵਰਤੀ ਜਾਈਏ ਤੁਹਾਡੇ ਪਾਣੀ ਸਾਰੀ ਤੁਹਾਨੂੰ ਪਾਣੀ ਦੀ ਮਾਰ ਪੈਂਦੀ ਹੈ ਜੀ ਦੋ ਦੋਰੀ ਦੋਰੀ ਪਾਰ ਪ ਇੱਕ ਪਾਣੀ ਖਰਾਬ ਪਾਣੀ ਦੀ ਪ੍ਰੋਟੇਡ ਪਾਣੀ ਦੀ ਤੇ ਦੂਜਾ ਜਿਹੜਾ ਜਦੋਂ ਆਉਂਦਾ ਹੜਾ ਦੇ ਪਾਣੀ ਦੀ ਇਹ ਦੋਨਾਂ ਮਾਰਾਂ ਤੋਂ ਬਚਾਇਆ ਜਾ ਸਕਦਾ ਜੀ ਜੇ ਦਰਿਆ ਸਾਰਾ ਸਾਲ ਚੱਲਣਗੇ ਤਾਂ ਦਰਿਆ ਸਾਫ਼ ਰਹਿਣਗੇ ਜੀ ਸੋ ਇਹ ਵੀ ਪੰਜਾਬ ਸਰਕਾਰ ਸੋਚਦੀ ਹੈ ਜੇ ਰਹਿਣਗੇ ਜੇ ਕਿਸੇ ਨੂੰ ਪੰਧਰ ਅਗੇ ਤੋਂ ਕਹਿੰਦਾ ਕੋਈ ਗਾਲੀ ਉਹ ਚੇਤਰਾ ਰਹੇ ਕੋਈ ਇੱਕ ਤਰੀਕਾ ਪੈਸੇ ਤੁਹਾਡੇ ਖਾਤੇ ਚ ਰੇ ਤੇ ਪਰਵਾਹ ਕੀ ਪੰਧਰ ਦੇਓ ਵਟਾ ਆ ਦਿਓ ਜੀ ਇੱਧਰ ਤੇ ਯਾਦ ਚੁੱਕੀ ਐ ਕਿ ਇਹ ਇਹਨੂੰ ਰਸਮੀ ਤੌਰ ਤੇ ਪੁਲੰਦਰ ਕੀਤਾ ਜਾਵੇ ਆਪ ਪੁਲੰਦਰ ਆ ਜਾਓ ਆ ਜਾਓ ਆਪੂ ਅੱਗੇ ਲੱਗੇ ਆਓ ਆ ਜਾਓ ਬਾਪੂ ਅੱਗੇ ਆ ਜਾਓ ਇਹ ਕਰਾ ਲਈ ਇੱਧਰ ਅੱਗੇ ਆ ਜਾਓ ਲੱਗੇ ਆ ਜਾਓ ਇੱਧਰ ਅੱਗੇ ਅੱਗੇ ਆ ਜਾਓ ਆ ਜਾ ਵੱਡੇ ਭਾਈ ਇੱਥੇ ਆ ਜਾਓ ਚਲੋ ਕੋਈ ਨਹੀਂ ਆ ਜਾ ਬਸ ਠੀਕ ਆ ਜਾ ਬਾਪੂ ਅੱਗੇ ਆ ਜਾਓ ਵੱਡੇ ਭਾਈ ਆ ਜਾ ਇੱਥੇ ਆ ਜਾਓ ਇੱਥੇ ਆ ਜਾਓ ਐਕਸਿਟਿਟੀ ਦੇ ਦਿਓ ਹੋਰ ਆ ਦੇ ਦੇਓ ਜੀ ਇੱਕ ਮੈਨੂੰ ਵੀ ਮੈਂ ਦੱਸਦੇ ਹਾਂ ਕਿ ਪਿੰਡ ਸਮਸਪੁਰ ਦੇ ਇੱਕ ਖਾਨਾ ਨੂੰ 60 ਲੱਖ ਰੁਪਏ ਦੀ ਆਸੀ ਤੇ ਲੋਸਕ ਵੀ ਇੱਕ ਖਾਨਾ ਨੂੰ ਕਰੀਬ 14 ਲੱਖ ਸੌਤਾ ਪਿੰਡ ਦੇ ਖਾਨਾ ਨੂੰ ਪੂਰੇ ਜਮਾਤ ਵਾਸਤੇ ਪੂਰਾ 88 ਲੱਖ ਰੁਪਏ ਲਗਾ ਤੇ ਜੋ ਕਹਿੰਦੇ ਲੋਸ ਸਿੰਬਲੀ ਵਾਲੇ ਵੀ ਆ ਜਾਓ ਬਾਈ ਇਹ ਰਕਮ ਕਿਸ ਨਾਲ ਦੇ ਖਾਨਾ ਦੇ ਪਾਤਰ ਦਾ ਸ਼ੇਖਪੁਰਾ ਗਾਦੀ ਦੇ ਕਿਸਾਨ ਵੀ ਆ ਕੇ ਆ ਜਾਣ ਅਗਲੇ ਅਗਲੇ ਸ਼ੇਖਪੁਰਾ ਗਾਦੀ ਦੇ ਕਿਸਾਨ ਵੀ ਆਪਣੇ ਕੋਈ ਗੱਲ ਨਹੀਂ ਆ ਜਾ ਮਾਰੀ ਆਇਓ ਕਰਮ ਕਰਮ ਸਿੰਘ ਕਿਸਾਨ ਕਰਮ ਸਿੰਘ ਅਤੇ ਹੋਰ ਵੀ ਹੋਰ ਕਿਸਾਨ ਵੀ ਆਏ ਨੇ ਹੋ ਕੇ ਆ ਜਾਓ ਆ ਜਾਓ ਕੇ ਆ ਜਾ ਭਾਈ ਇਧਰਲੇ ਪਾਸੇ ਆ ਜਾਓ ਜੀ ਆਓ ਜੀ ਹੋ ਗਏ ਆਪਣਾ ਹੋ ਗਏ ਆ ਜਾ ਲੈ ਤਰਮਾ ਸਾਹਿਬ 8000 ਦੀ ਕਾਲਾਂ ਵਾਲੇ ਸਰਮਾਜੇਪੁਰੇ ਨੰਬਰ ਜੀ ਜਿਸ ਸਾਥ ਸਰਵੀਆਂ ਜਿਹੜੇ ਕਿਸਾਨ ਵੀ ਰਹੇ ਗਏ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਿਧਾਂਤ ਮੈਂ ਹਮ ਬੇਤੀ ਕਰੂੰਗਾ ਸਾਡੇ ਮਲੇ ਸਾਡੇ ਮਾਨ ਦੇ ਜੀ ਜੀ ਲਿਆ ਫੋਟੋ ਕਰ ਨਹੀਂ ਆ ਹਾਂ ਜੀ ਫੋਟੋ ਕਰਾ ਦੇ ਇੱਕ ਮਿੰਟ ਇੱਕ ਮਿੰਟ ਕਰਾ ਦੇ ਇੱਕ ਸੈਕਿੰਡ ਆ ਫੋਟੋ ਮਹਾਰਾਜੀ ਜੀ ਤੁਹਾਨੂੰ ਫੋਟੋ ਕਰਾ ਤੁਸਾਰ ਦੇ ਮਲੇ ਸਾਹਿਬ ਦਾ ਸੁਲਾਨ ਕਰ

ਮੋਹਤਰ ਬਾਜੀ ਮੈਂ ਦਸ ਦਿਨਾਂ ਸਰਵੇਖਣ ਨੂੰ ਇਹ ਸੰਧੀ ਪੱਤਰ ਕਰ ਦਿੱਤੇ ਅਸੀਂ ਦਾ ਰਾਜਪੁਰਾ ਸ਼੍ਰੀ ਤਪੀਰ ਜੀ ਤੋਂ ਨੇ ਇਹ ਸੰਤ ਕਰ ਦਿੱਤੀ ਤਕੀਦ ਜਿਹੜੀ ਰਕਮ ਹੈ ਮੋਹਤਰ ਅਸੀਂ ਇਹ ਤੁਹਾਡੇ ਖਾਤੇ ਨੂੰ ਜਾ ਚੁੱਕੀ ਹੈ ਸੁਖਮਾਨ ਜੀ ਨੇ ਵਾਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਦੀਵਾਲੀ ਤੋਂ ਪਹਿਲਾਂ ਜਿਹੜਾ ਹੈਗਾ ਉਹਨਾਂ ਦੇ ਅਸੀਂ ਘਰਾਂ ਦੇ ਵਿੱਚ ਜੜੀ ਮੁਆਵਜ਼ੇ ਦੀ ਰਕਮ ਪਹੁੰਚੇਗੀ ਤਾਂ ਅੱਜ ਜਿਹੜੇ ਤਿੰਨ ਪਿੰਡ ਹੈ ਇਹਨਾਂ ਤੋਂ ਅਸੀਂ ਸ਼ੁਰੂਆਤ ਕੀਤੀ ਹੈ ਕਨੌਰ ਤੋਂ ਔਰ ਬਾਕੀ ਸਾਰਿਆਂ ਦਾ ਵੀ ਸਾਡੀ ਕੋਸ਼ਿਸ਼ ਹੈ ਕਿ ਦੀਵਾਲੀ ਤੋਂ ਪਹਿਲਾਂ 40 ਪਿੰਡ ਮੈਡਮ ਹਾਂਜੀ 42 ਹਾਂਜੀ 42 42 ਪਿੰਡਾਂ ਦਾ ਜਿਹੜਾ ਮੁਆਵਜ਼ਾ ਦੀਵਾਲੀ ਤੋਂ ਪਹਿਲਾਂ ਪਹੁੰਚ ਜਾਏਗਾ ਬਾਕੀ ਔਰ ਜੇ ਕੋਈ ਪਿੰਡ ਦਾ ਦੁਕਾਨਦਾਰ ਜਾਂ ਹੋਰ ਜਿਹੜਾ ਵੀ ਬੰਦਾ ਜਿਹਦਾ ਵੀ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ ਉਹਨਾਂ ਦਾ ਚਾਹੇ ਉਹਦੀ ਫਸਲ ਖਰਾਬ ਹੋਈ ਹੈ ਕਿਸੇ ਦੇ ਘਰ ਦਾ ਨੁਕਸਾਨ ਹੋਇਆ ਤੇ ਉਹਦੇ ਵਿੱਚ ਇਹ ਪੂਰੇ ਦੇਸ਼ ਦੇ ਵਿੱਚ ਇਹ ਪਹਿਲੀ ਵਾਰੀ ਆ ਕਿ ਜਿਹੜੇ ਕੋਈ ਵੀ ਜਿਹੜੀ ਸਟੇਟ ਗਵਰਨਮੈਂਟ ਹੈ ਜਿਹੜੀ ਕਿ ਮਾਨਸਾਰ ਜਿਹੜੀ ਪੰਜਾਬ ਦੀ ਹੈ ਉਹ 1 ਮਹੀਨੇ ਦੇ ਵਿੱਚ ਵਿੱਚ ਮੁਆਵਜ਼ਾ ਦੇ ਰਹੀ ਆ ਔਰ ਇੱਕ ਸਭ ਤੋਂ ਜ਼ਿਆਦਾ ਮੁਆਵਜ਼ਾ ਜਿਹੜਾ ਹੈਗਾ 20000 ਰੁਪਏ ਪਰ ਏਕੜ ਜਿਹਦੇ ਚੋਂ 15000 ਰੁਪਏ ਤਕਰੀਬਨ ਦੁਕਾਨਦਾਰ ਹੈ ਪਿੰਡ ਦਾ ਦਸਤਕਾਰ ਹੈ ਖੜੇ ਹੋਣ ਆਪਣਾ ਕੰਮ ਕਰ ਸਕਣ ਤੇ ਅਸੀਂ ਇਹਦੇ ਨਾਲ-ਨਾਲ ਜਿਹੜਾ ਪੰਜਾਬ ਸਰਕਾਰ ਨੇ ਹੋਰ ਬਹੁਤ ਵੱਡੇ ਜਿਹੜੇ ਫੈਸਲੇ ਕੀਤੇ ਆ ਕਿ ਜਿਹੜੀ ਹੜ੍ਹਾਂ ਦੇ ਵਿੱਚ ਲੋਕਾਂ ਦੇ ਖੇਤਾਂ ਵਿੱਚ ਮਿੱਟੀ ਆ ਗਈ ਰੇਤ ਆ ਗਈ ਬਜਰੀ ਹੋਰ ਸੁਬਾਨ ਆ ਗਿਆ ਵੀ ਜਿਹਦਾ ਖੇਤ ਉਸੇ ਦੀ ਰੇਤ ਉਸ ਵਸਤੇ ਤਿਆਰ ਕਰ ਸਕਦੇ ਉਹਦੇ ਨਾਲ ਸਰਕਾਰ ਦੇ ਕੁਲੀ ਕੁਰਲਾਲ ਕਨੌਰ ਜੀ ਐਮਐਲਏ ਸਾਹਿਬ ਸਾਡੇ ਔਰ ਰੀਤੀ ਆਦਮ ਜੀ ਸਾਡੇ ਕੈਪਟਨ ਕੁਸ਼ਨਰ ਔਰ ਐਸਟੀਐਮ ਰਾਜਪੁਰਾ ਕੜੌਰ ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ ਫਸਲ ਤਕਰੀਬਨ ਤੁਹਾਡੀ ਤਿਆਰ ਸੀ ਔਰ ਇਸ ਵਾਰ ਜੋ ਪੰਜਾਬ ਨੂੰ ਹੜ੍ਹਾਂ ਦੀ ਉਹ ਮੈਨੂੰ ਲੱਗਦਾ ਕਿ ਪਿਛਲੇ 40-50 ਸਾਲਾਂ ਚ 88 ਦੇ ਹੜ੍ਹਾਂ ਦੇ ਵਿੱਚ ਵੀ ਮੈਂ ਸੇਵਾ ਕੀਤੀ ਸੀ ਮੈਨੂੰ ਕਰਨ ਦਾ ਮੌਕਾ ਮਿਲਿਆ ਸੀ ਲੇਕਿਨ ਇਹ ਹੜ੍ਹ ਬਹੁਤ ਲੰਬਾ ਸਮਾਂ ਚੱਲੇ ਔਰ بار-बार ਜਿਹੜਾ ਮਤਲਬ ਪਾਣੀ ਆ ਗਿਆ ਫਿਰ ਘਟ ਗਿਆ ਫਿਰ ਵੱਧ ਗਿਆ ਫਿਰ ਆ ਗਿਆ ਇੰਨਾ ਲੰਬਾ ਸਮਾਂ ਮੈਂ ਸਵਾ ਮਹੀਨਾ ਡੇਢ ਮਹੀਨਾ ਮੈਂ ਬਾਰਡਰ ਦੇ ਜਿਲ੍ਹਿਆਂ ਦੇ ਵਿੱਚ ਰਿਹਾ ਉੱਥੇ ਤੇ ਘਰ ਜਿਹੜੀ ਉਹ ਤੁਸੀਂ ਮਤਲਬ ਤੁਹਾਡੀ ਕਿਸੇ ਵੀ ਬੰਦੇ ਦੀ ਸੋਚ ਤੋਂ ਪਰੇ ਆ ਉਹ ਔਰ ਮੈਂ ਜਦੋਂ ਵਾਪਰ ਗਿਆ 18 ਅਗਸਤ ਨੂੰ ਤੇ ਉਦੋਂ ਆਪਣੇ ਇੱਥੇ ਹਜੇ ਹਾਲਾਤ ਠੀਕ ਸੀ ਤੇ ਮੈਨੂੰ ਇਥੋਂ ਘਨੌਰ ਤੋਂ ਕੁਝ ਮੈਨੂੰ ਬੰਦੇ ਬਲੇ ਟਰਾਲੀਆਂ ਲੈ ਕੇ ਪਹੁੰਚੇ ਹੋਏ ਸੀ ਉਹ ਰਗਸ ਤੋਂ ਉੱਥੇ ਪਹੁੰਚੇ ਹੋਏ ਸੀ ਚੱਲੇ ਤੁਹਾਡੇ ਇੱਥੇ ਆਪਣੇ ਹਾਲਾਂਕਿ ਆਪਣੇ ਵੀ ਹਾਲਾਤ ਬਹੁਤ ਅੱਛੇ ਨਹੀਂ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਆ ਤੁਹਾਡੇ ਦੁੱਖ ਦੇ ਵਿੱਚ ਸ਼ਾਮਲ ਆ ਅਸੀਂ ਹੜਾ ਦੇ ਵਿੱਚ ਵੀ ਪੂਰੀ ਆਪਣੀ ਵਾਅ ਲਾਈ ਔਰ ਮਾਰਯੋਗ ਮੁਖਵੰਤੀ ਸਾਹਿਬ ਨੇ ਕਿਹਾ ਸੀ ਦਿਵਾਲੀ ਤੋਂ ਪਹਿਲਾਂ ਤੇ ਇਹ ਮੈਨੂੰ ਲੱਗਦਾ ਕਿ ਇਹ ਪਹਿਲੀ ਵਾਰੀ ਹੈ ਕਿ ਦੇਸ਼ ਦੇ ਏਕੜ ਔਰ 1 ਮਹੀਨੇ ਦੇ ਵਿੱਚ ਵਿੱਚ ਜਿਹੜਾ ਮੁਆਵਜ਼ਾ ਦੇਣਾ ਇਹ ਪਹਿਲੀ ਵਾਰੀ ਹੋ ਰਿਹਾ ਸੀ ਔਰ ਪਰੇ ਕਾਫੀ دیا ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਚੁੱਟੀ ਲੱਗੀ ਸੀ ਇਹ ਜਿਹੜਾ 20000 ਰੁਪਏ ਦੇ ਰਿਹਾ ਇਹਦੇ ਚੋਂ 15000 ਰੁਪਏ ਤਾਂ ਪੰਜਾਬ ਸਰਕਾਰ ਦੇ ਰਹੀ ਆ ਕਿਤੇ ਸਿਰਫ 5000 ਹਾਲਾਂਕਿ ਉਹ ਵੱਡੀ ਸਰਕਾਰ ਹੁੰਦੀ ਆ ਉਹਦੇ ਕੋਲ ਵੀ ਤੁਹਾਡੀ ਮਿਹਨਤ ਦੇ ਪੈਸਿਆਂ ਦਾ ਜਿਹੜਾ ਆਪਾਂ ਤੋਂ ਟੈਕਸ ਲੈਂਦੇ ਉਹ ਵੀ ਟੈਕਸ ਉਹਨਾਂ ਕੋਲ ਜਾਂਦੇ ਆ ਤੋ ਚਾਹੀਦਾ ਤਾਂ ਇਹ ਸੀਗਾ ਜੇ ਪੰਜਾਬ ਸਰਕਾਰ 15000 ਦੇ ਰਹੀ ਸੀ ਤਾਂ ਉਹ 30000 ਦਿੰਦੇ ਜਾਂ 35000 ਦਿੰਦੇ ਚਾਹੀਦਾ ਤਾਂ ਇਹ ਸੀ ਜਿਹਦੇ ਨਾਲ ਕਿਸਾਨ ਦਾ ਉਹਦਾ ਜਿਹੜਾ ਸੀਗਾ ਉਹਦਾ ਘਰ ਪੂਰਾ ਹੁੰਦਾ ਉਹ ਆਪਣਾ ਘਟੋ ਘਟ 5 ਏਕੜ ਤੋਂ ਵੱਧ ਨਹੀਂ ਦੇਣਾ ਜੀ ਆ ਕੇ ਗੱਲਾਂ ਤਾਂ ਕਰਦੇ ਆ ਦੂਜੀ ਗੱਲ ਕਹਿੰਦੇ ਜੀ ਮਾਈਨਿੰਗ ਕਰਕੇ ਹਾੜ ਆ ਗਏ ਤੇ ਮਾਈਨਿੰਗ ਦਾ ਹੌਣ ਕਰਾਂਗੇ ਜੀ ਅਦਾਲਤ ਵੀ ਰੋਕ ਲਗਾ ਦਿੰਦੀ ਸੀ ਹੁਣ ਅਸੀਂ ਜਿਹੜਾ ਹੈਗਾ ਵੀ ਚਲੋ ਤੁਹਾਨੂੰ ਕਟੋ-ਕਟ ਜਿਹੜਾ ਬੰਦਾ ਅਗਲੀ ਫਸਲ ਬੀਜਣ ਜੋਗਾ ਹੋ ਜੇ ਤਾਂ ਇਹ ਜਿਹੜੇ ਹੈਗੇ ਅੱਜ ਤੁਹਾਡੇ ਖਾਤੇ ਦੇ ਵਿੱਚ ਜਿਹੜੇ ਸਾਰੇ ਪੈਸੇ ਹੈ ਇਹ ਆ ਜਾਣਗੇ ਤੇ ਤੁਸੀਂ ਆਪਣੇ ਪੈਰਾਂ 'ਤੇ ਖੜੇ ਹੋ ਜਾਓ ਇਸੇ ਤਰ੍ਹਾਂ ਜਿਹੜਾ ਘਰ ਦਾ ਨੁਕਸਾਨ ਹੋ ਗਿਆ ਜੀ ਉਹਨੂੰ 6000 ਰੁਪਏ 6000 ਪਾਇਤੇ ਕਿਹੜੀ ਰਿਪੇਅਰ ਹੋ ਜਾਊਗੀ ਜੀ ਅੱਜ ਕੱਲ੍ਹ ਜੀ ਤੇ ਉਹ ਵੀ ਪੰਜਾਬ ਸਰਕਾਰ ਜਿਹੜਾ ਹੈਗਾ 34000 ਰੁਪਏ ਪਾ ਕੇ ਘੱਟੋ ਘੱਟ 40000 ਰੁਪਏ ਦੇਣਗੇ ਚਾਹੇ ਮਕਾਨ ਕੱਚਾ ਹੋਵੇ ਚਾਹੇ ਪੱਕਾ ਹੋਵੇ ਇਸੇ ਤਰ੍ਹਾਂ ਜਿਹਦਾ ਘਰ ਗਿਆ ਉਹਦੇ ਵਾਸਤੇ ਇਸੇ ਤਰ੍ਹਾਂ ਮੱਝਾਂ ਗਾਈਆਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵਾਸਤੇ ਹੋਰ ਵੀ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਜਿਹੜੇ ਅਸੀਂ ਪੈਸੇ ਜਿਹੜੇ ਹੈਗੇ ਆ ਮਾਰਜੋਗ ਮੁੱਖ ਮੰਤਰੀ ਸਾਹਿਬ ਦੇ ਰਹੇ ਆ ਔਰ ਮੈਂ ਬੇਨਤੀ ਕਰਦਾ ਫਿਰ ਵੀ ਜਿਹੜੀ ਕੇਂਦਰ ਸਰਕਾਰ ਹੈ ਵੀ ਤੁਸੀਂ ਐਦਾਂ ਨਾ ਕਰੋ ਪੰਜਾਬ ਦੇ ਨਾਲ ਵਿਸਕਾਰਾ ਨਾ ਕਰੋ ਜਿ ਜੇ ਮੈਂ ਗੰਗਾ ਦੀ ਗੱਲ ਕਰਾਂ 42000 ਕਰੋੜ ਰੁਪਇਆ ਦਿੱਤਾ ਜੀ ਉਹਦੀ ਸਫਾਈ ਵਾਸਤੇ ਹੜਾ ਦੀ ਰੋਕਥਾਮ ਵਾਸਤੇ ਇੱਕ ਕੋਸੀ ਰਦੀ ਹੈ ਬਿਹਾਰ ਦੇ ਵਿੱਚ ਉਹਦੇ ਵਾਸਤੇ 11.5 ਹਜ਼ਾਰ ਕਰੋੜ ਰੁਪਇਆ ਦਿੱਤਾ ਅਸੀਂ ਕਹਾਂ ਸਾਨੂੰ ਬਿਹਾਰ ਜਿੰਨੇ ਦੇ ਦਿਓ ਗੰਗਾ ਜਿੰਨੇ ਨਾ ਦਿਓ ਅਸੀਂ ਇੱਕ ਨਹੀਂ ਅਸੀਂ ਖੱਗਰ ਵੀ ਸਤਲੋਜ ਰਵੇ ਵੀ ਬਿਆਸ ਸਾਰੇ ਦਰਿਆ ਜਿਹੜੇ ਮੁੜ ਕੇ ਹਟ ਨਹੀਂ ਆਣਗੇ ਇਹਦੇ ਉਹਨਾਂ ਨੇ ਸਾਨੂੰ ਇੱਕ ਥੇਲਾ ਨਹੀਂ ਦਿੱਤਾ ਫਿਰ ਵੀ ਇਹਦੇ باوجود ਅਸੀਂ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੇ ਸਕੀਮ ਲੈ ਕੇ ਆਏ ਆ ਵੀ ਜਿਹਦਾ ਖੇਤ ਉਸੇ ਦੀ ਰੇਤ ਉਹਦੇ ਚ ਲੋਕਾਂ ਨੂੰ ਰਾਹਤ ਮਿਲੀ ਹੈ ਔਰ ਮਾਨਯੋਗ ਅਦਾਲਤ ਨੇ ਵੀ ਥੋੜੀ ਜਿਹੀ ਟੈਲ ਦਿੱਤੀ ਹੈ ਤੇ ਸਭ ਤੋਂ ਵੱਡਾ ਜਿਹੜਾ ਕੰਮ ਹੈ ਪੰਜਾਬ ਸਰਕਾਰ ਕਰਨ ਜਾ ਰਹੀ ਹੈ ਵੀ ਜਿਵੇਂ ਤੁਹਾਡਾ ਘੱਗਰ ਹੈ ਤੁਸੀਂ ਵੀ ਇਹਦੇ ਵਿੱਚ ਸਾਥ ਦਿਓਗੇ ਵੀ ਇਹਨੂੰ ਆਪਾਂ ਡੂੰਘਾ ਵੀ ਕਰ ਦਈਏ ਚੌੜਾ ਵੀ ਕਰ ਦਈਏ ਪਾਣੀ ਦਰਿਆ ਦੇ ਅੰਦਰ ਰਹਿਣਾ ਚਾਹੀਦਾ ਜੀ ਵਿੱਚੋਂ ਇਹ ਕਹਿੰਦੇ ਕਿ ਡੀਸਰਟ ਕੋ ਪਹਿਲਾਂ ਕਹਿੰਦੇ ਸੀ ਨਹੀਂ ਕਰਨੀ ਹੁਣ ਹੁਣ ਮੰਨੀ ਹੈ ਮਤਲਬ ਹੁਣ ਸਾਰੇ ਜਿਹੜੇ ਆ ਗਿਆ ਅਦਾਲਤ ਵੀ ਮੰਨੀ ਹੈ ਸੋ ਇਹ ਅਸੀਂ ਜਿਹੜਾ ਹੈਗਾ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਅਗਲੀ ਬਰਸਾਤ ਤੋਂ ਪਹਿਲਾਂ ਜਾਂ ਸਰਦੀਆਂ ਦੀ بارش ਤੋਂ ਪਹਿਲਾਂ ਸਾਡੀ ਕੋਸ਼ਿਸ਼ ਹੈ ਵੀ ਇਹ ਕੰਮ ਦੀ ਕੀਤਾ ਜਾਵੇ ਕੱਗਰ ਨੂੰ ਡੂੰਗਾ ਕੀਤਾ ਜਾਵੇ ਚੌੜਾ ਕੀਤਾ ਜਾਵੇ ਤਾਂ ਕਿ ਪਾਣੀ ਜਿਹੜਾ ਦਰਿਆ ਦੇ ਵਿੱਚੋਂ ਲੱਗ ਜੇ ਔਰ ਜਿਹੜਾ ਇਹਦੇ ਵਿੱਚ ਪਾਣੀ ਆਂਦਾ ਇਹ ਮੀਂਹ ਦੇ ਪਾਣੀ ਨਾਲ ਥੋੜੀ ਆੜਾਂ ਆਉਂਦੇ ਆ ਜੀ ਇਹ ਚੰਡੀਗੜ੍ਹ ਵਾਲੇ ਛੱਡ ਦਿੰਦੇ ਆ ਜੀ ਹਰਿਆਣੇ ਤੇ ਹਿਮਾਚਲ ਵਾਲੇ ਉੱਪਰੋਂ ਛੱਡ ਦਿੰਦੇ ਆ ਜੀ ਇਧਰੋਂ ਤੁਹਾਡਾ ਇਧਰੋਂ ਆ ਜਾਂਦਾ ਜਿਹੜਾ ਸਾਡਾਂ ਤੋਂ ਆਂਦਾ ਤੁਹਾਡੇ ਥਾਗੜੀ ਤੇ ਆਪਣਾ ਜਿਹੜਾ ਮਾਰਕਟੇ ਵਗੈਰਾ ਤੋਂ ਉਹਦੇ ਨਾਲ ਆੜਾਂ ਆਉਂਦੇ ਆ ਸਾਡੇ ਆਪਣਾ ਅੱਜ ਜਿੰਨੇ ਤੁਹਾਡੇ ਸਾਈਫਨ ਹੈ ਸਾਰੇ ਸਾਫ਼ ਹੋਣਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਅਸੀਂ ਜਿਹੜਾ ਹੈਗਾ ਇਹ ਭਗਵਾਨ ਸਿੰਘ ਮਾਨ ਔਰ ਜਿਹੜੀ ਮਾਨ ਸਰਕਾਰ ਹੈ ਤੁਹਾਡੇ ਨਾਲ ਖੜੀ ਹੈ ਮੈਂ ਤਾਂ ਤੁਹਾਡੇ ਵਿੱਚੋਂ ਹੈ ਜੀ ਮੈਂ ਤਾਂ ਇੱਥੇ ਕੋਲੀ ਕੰਮ ਕਰਦਾ ਰਿਹਾ ਘਨੌਰ ਆ ਕੇ ਕੈਂਪ ਲਾੰਦਾ ਰਿਹਾ ਮੈਂ ਕੋਈ ਇੱਥੇ ਨਵਾਂ ਤੁਹਾਡੇ ਚੋਂ ਕੋਈ ਹੋ ਨਹੀਂ ਆ ਤੇ ਅਸੀਂ ਤੁਹਾਡੇ ਵਿੱਚੋਂ ਹੀ ਆ ਮੈਂ ਹੋ ਗਿਆ ਚਾਹੇ ਗੁਰਲਾਲ ਹੋ ਗਿਆ ਜਿੰਨੇ ਜਣੇ ਸਾਰੇ ਜਣੇ ਸੀ ਆ ਗਏ ਸੋ ਸਾਡੀ ਕੋਸ਼ਿਸ਼ ਹੈ ਕਿ ਇਹ ਵਾਲੇ ਹੜ ਜਿਹੜੇ ਆ ਇਹ ਪਹਿਲੇ ਤਾਂ ਨਹੀਂ ਸੀ ਬਟ ਇਹ ਆਖਰੀ ਹਾਰ ਹੋਣੀ ਚਾਹੀਦੀ ਹੈ ਪੰਜਾਬ ਨੂੰ ਹੜਾ ਦੀ ਮਾਰ ਤੋਂ ਬਚਾੜ ਲਈ ਦਰਾਮਾਂ ਨੂੰ ਸਾਰਿਆਂ ਨੂੰ ਠੀਕ ਕਰਾਂਗੇ ਜੀ ਤੁਹਾਡੇ ਸਹਿਯੋਗ ਦੇ ਨਾਲ ਔਰ ਆਪਾਂ ਬਾਕੀ ਦੀਆਂ ਜਿਹੜੀਆਂ ਪ੍ਰੋਕਾਸ਼ਨਸ ਐ ਉਹ ਵੀ ਲਵਾਂਗੇ ਅਸੀਂ ਤੁਹਾਡੇ ਨਾਲ ਖੜੇ ਆ ਜੀ ਤੇ ਹੁਣ ਅਸੀਂ ਜਿਹੜਾ ਹੈਗਾ ਕਿਉਂਕਿ ਅੱਜ ਮੇਰੇ ਬਹੁਤ ਸਾਰੇ ਪਹਿਲਾਂ ਪ੍ਰੋਗਰਾਮ ਪੜੇ ਹੋਏ ਸੀ ਮਰੀਆ ਚੰਡੀਗੜ੍ਹ ਦੀ ਮੀਟਿੰਗਸ ਆ ਗਈਆਂ ਬਹੁਤ ਰੈੱਡ ਕਰਾਸ ਦੀ ਮੀਟਿੰਗ ਆ ਔਰ ਕਾਫੀ ਸਾਰੀਆਂ ਜੜੀਆਂ ਆ ਗਿਆ ਜਿਵੇਂ ਫਰਾੜੀ ਨੂੰ ਇਹ ਮੈਂ ਤੁਹਾਨੂੰ ਬੇਨਤੀ ਵੀ ਕਰਦਾ ਆ ਤੁਹਾਡੇ ਨਾਲ ਹੀ ਆ ਜੀ ਹਾਵਲਪੁਰ ਆ ਜੀ ਗੁਰਮੀਤ ਦਾ ਪ੍ਰਿੰਟ ਉਹ ਉਹ ਭਰਦਾ ਬੰਦਾ ਚੰਗੇ ਪੈਸੇ ਕਮਾਉਂਦਾ ਜੀ ਉਹ ਪਰਾਲੀ ਨੂੰ ਕਿਸੇ ਵੀ ਚੀਜ਼ ਨੂੰ ਅੱਗ ਨਹੀਂ ਲਾਉਂਦੇ ਸੀ ਉਹ ਉਹਨੂੰ ਖੇਤਾਂ ਦੇ ਵਿੱਚੇ ਮਿਲਾ ਦਿੰਦੇ ਆ ਪਾਣੀ ਵੀ ਸਟੋਰ ਕਰਦੇ ਆ ਟੋਬਾ ਬਣਾ ਕੇ ਉਹਦੇ ਨਾਲ ਹੋਰ ਵੀ ਆਪਣੀ ਬਹੁਤ ਵਧੀਆ ਕਰਦੇ ਆ ਸੋ ਆਪਾਂ ਵੀ ਕੋਸ਼ਿਸ਼ ਕਰੀਏ ਜੀ ਇੱਕ ਮੈਂ ਤੁਹਾਨੂੰ ਇਹ ਗੱਲ ਤਾਂ ਦੱਸ ਰਿਹਾ ਵੀ ਇੱਕ ਡਿਲੌਇਡ ਕਰਕੇ ਕੰਪਨੀ ਹੈਗੀ ਆ ਡੀਸੀ ਪੈਟਰ ਨੂੰ ਸਾਰਾ ਪਤਾ ਸੀ ਉਹਨਾਂ ਨੇ ਐਮਓਯੂ ਸਾਈਨ ਕੀਤਾ ਅਸੀਂ ਤੁਹਾਨੂੰ ਮਸ਼ੀਨਰੀ ਵੀ ਦੇਵਾਂਗੇ ਹੋਰ ਵੀ ਸਾਰੇ ਤੁਹਾਡੀ ਮਦਦ ਕਰਾਂਗੇ ਹਰ ਤਰੀਕੇ ਦੇ ਨਾਲ ਤਾਂ ਕਿ ਕੋ ਪ੍ਰਾੜੀ ਸਾੜਦੀ ਨਾ ਪਵੇ ਇਹਦੇ ਤੋਂ ਆਪਾਂ ਕੋਈ ਐਥਨੋਲ ਜਾਂ ਹੋਰ ਜਿਹੜਾ ਕੋਈ ਆਪਣਾ ਜਿਹੜਾ ਅੱਜ ਕੱਲ ਐਲਰਜੀ ਵਾਸਤੇ ਅਸੀਂ ਉਹ ਬੜਾ ਕੰਮ ਕਰੀਏ ਤੇ ਇਹ ਮੈਂ ਇੱਕ ਵਾਰੀ ਆਪਣੇ ਵੱਲੋਂ ਐਮਐਲਏ ਸਾਹਿਬ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਚੇਚੇ ਤੌਰ ਤੇ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਅਰਵਿੰਦ ਕੇਲੀ ਜਵਾਲ ਜਵਾਲ ਵੱਲੋਂ ਤੁਹਾਨੂੰ ਯਕੀਨ ਦਿਵਾਉਣਾ ਕਿ ਪੰਜਾਬੀ ਆ ਅਸੀਂ ਤੁਹਾਡੀ ਬਾਪੜੀ ਆ ਔਰ ਇਸੇ ਤਰ੍ਹਾਂ ਆਪਾਂ ਇਕੱਠੇ ਹੋ ਕੇ ਜਿਹੜਾ ਸਾਡਾ ਪੰਜਾਬ ਹੈ ਇਹਨੂੰ ਜੋੜ ਜੋਗਾ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜਿਹੜਾ ਹੈਗਾ ਉਹ ਬਾਕੀ ਵੀ ਅਸੀਂ ਸਾਰਾ ਸਿਹਤ ਸੁਰਤਾ ਦਾ ਤੁਸੀਂ ਦੇਖ ਰਹੇ ਹੋ ਅੱਗੇ ਨਾਲੋਂ ਫਰਕ ਪੈ ਰਿਹਾ ਦਵਾਈਆਂ ਮਿਲੀਆਂ ਸ਼ੁਰੂ ਹੋਈਆਂ ਸਕੂਲਾਂ ਦੀ ਹਾਲਤ ਠੀਕ ਕਰ ਰਹੇ ਹਾਂ ਪਾਣੀ ਦਾ ਜਿਹੜਾ ਤੁਹਾਡੇ ਕੱਲੇ-ਕੱਲੇ ਖੇਤ ਤੱਕ ਪਾਣੀ ਪਹੁੰਚਾ ਰਹੇ ਆ ਇਹ ਹੀ ਪਾਣੀ ਜਦ ਨਹਾੜਾ ਆਉਂਦੇ ਆ ਜੀ ਆਪਾਂ 10 ਜਗ੍ਹਾ ਤੇ ਇਹਦੇ ਛੋਟੇ-ਛੋਟੇ ਟੈਂਕ ਬਣਾ ਕੇ ਜਗ ਉਹਨੂੰ ਸਟੋਰ ਕਰ ਲਈਏ ਤੁਸੀਂ ਉਹਨੂੰ ਵਰਤੀ ਜਾਈਏ ਤੁਹਾਡੇ ਪਾਣੀ ਸਾਰੇ ਤੁਹਾਡਾ ਪਾਣੀ ਦੀ ਮਾਰ ਪੈਂਦੀ ਹੈ ਜੀ ਦੋ ਦੋਰੀ ਦੋਰੀ ਮਾਰ ਪੈਂਦੀ ਆ ਇੱਕ ਪਾਣੀ ਖਰਾਬ ਪਾਣੀ ਦੀ ਪੂਰੇਟਿਡ ਪਾਣੀ ਦੀ ਤੇ ਦੂਜਾ ਜਿਹੜਾ ਜਦੋਂ ਆਉਂਦਾ ਹੜਾ ਦੇ ਪਾਣੀ ਦੀ

ਬਾਪੂ ਅੱਗੇ ਆ ਜਾਓ ਆ ਜਾਓ ਬਾਪੂ ਆ ਜਾਓ ਇੱਥੇ ਅੱਗੇ ਆ ਜਾਓ ਅੱਗੇ ਆ ਜਾਓ ਇੱਧਰ ਅੱਗੇ ਆ ਜਾਓ ਆ ਜਾ ਵੱਡੇ ਭਾਈ ਇੱਥੇ ਆ ਜਾ ਚਲੋ ਕੋਈ ਨਹੀਂ ਆ ਜਾ ਬਸ ਠੀਕ ਆ ਜਾ ਬਾਪੂ ਅੱਗੇ ਆ ਜਾਓ ਵੱਡੇ ਭਾਈ ਆ ਜਾ ਇੱਥੇ ਆ ਜਾਓ ਇੱਥੇ ਆ ਜਾਓ ਐਕਸਿਟਿਟੀ ਦੇ ਦਿਓ ਆ ਦੇ ਦਿਓ ਜੀ ਇੱਕ ਮੈਨੂੰ ਵੀ ਮੈਂ ਦੱਸਦੇ ਹਾਂ ਕਿ ਪਿੰਡ ਸਰਸਪੁਰ ਦੇ ਕਿਸਾਨਾਂ ਨੂੰ 60 ਲੱਖ ਰੁਪਏ ਦੇ ਆਸ਼ੀਰਵਾਦ ਦੇ ਲੋਸਟ ਨੂੰ ਇੱਕ ਹਜ਼ਾਰ ਨੂੰ ਕਰੀਬ 14 ਲੱਖ ਸੌਤਾ ਫਿਰ ਦੇ ਸੰਗੋ ਪੂਰਾ ਜਰਮਾ ਪੂਰਾ ਅਧਾਸੇ ਲੱਖ ਰੁਪਏ ਦੇ ਦੇ ਟੈਕ ਦੇ ਲੋਸ ਅਸੈਂਬਲੀ ਵਾਲੇ ਵੀ ਆ ਜਾਓ ਬਾਈ ਇਹ ਰਕਮ ਕਿਸਾਨੀ ਦੇ ਕਿਸਾਨੀ ਦੇ ਪਾਤਰ ਦਾ ਸ਼ੇਖਪੁਰਾ ਘਰ ਲਈ ਕਿਸਾਨ ਵੀ ਅੱਗੇ ਆ ਜਾਣ ਅਗਲੇ ਅਗਲੇ ਸ਼ੇਖਪੁਰਾ ਘਰ ਲਈ ਕਿਸਾਨ ਲਈ ਆਪਣੇ ਕੋਈ ਗੱਲ ਨਹੀਂ ਆ ਜਾ ਹਾਰੇ ਆਇਓ ਕਰਤਾਰਪੁਰ ਸਾਹਿਬ ਕਰਤਾਰਪੁਰ ਸਾਹਿਬ ਤੋਂ ਹੋਰ ਵੀ ਸਾਹਿਬ ਵੀ ਆਇਆ ਹੋ ਗਿਆ ਆਓ ਆਜੋ ਕਿ ਆਇਆ ਭਾਈ ਇਧਰਲੇ ਪਾਸੇ ਆ ਜਾਓ ਜੀ ਆਓ ਜੀ ਹੋ ਗਏ ਜੀ ਆਪਣਾ ਹੋ ਗਏ ਆ ਗਏ ਲਾਦਰ ਮਸਾ ਤੁਹਾਡਾ ਜੱਦੀ ਕਲਾਂ ਵਾਲਾ ਸਰਪੰਚ ਜੀ ਨੰਬਰ ਜੀ ਦੇ ਸਾਰੇ ਸਾਰੀ ਜੀ ਜਿੰਨੇ ਸਾਲ ਵੀ ਰਹੇ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸੁਭਾਣ ਮੈਂ ਬੇਤੀ ਬੰਦਾ ਸਾਡੇ ਐਮਐਲ ਸਾਹਿਬ ਨੂੰ ਕਿਉਂ ਸਾਡੇ ਮਾਨ ਦੇ ਜੀ ਦਾ ਜੀਆ ਫੋਟੋ ਕ ਨਹੀਂ ਆ ਹਾਂ ਜੀ ਫੋਟੋ ਕਰਾ ਦੇ ਇੱਕ ਮਿੰਟ ਇੱਕ ਮਿੰਟ ਕਰਾ ਦੇ ਇੱਕ ਸੈਕਿੰਡ ਆ ਫੋਟੋ ਨਾਲੀ ਐਸਟੀਐਮ ਕੋਲਾ ਫੋਟੋ ਬੇਤੀ ਬੰਦਾ ਉਸ ਸਾਡੇ ਐਮਐਲ ਸਾਹਿਬ ਦਾ

ਬਹੁਤ ਤਰਫਾਂ ਜੀ ਮੈਂ ਦਸ ਦਿਨਾਂ ਦੇ ਸਰਵੇਖਣ ਨੂੰ ਕਿ ਇਹ ਸਹਿਮਤੀ ਪੱਤਰ ਪਰ ਮਤੇ ਅਸੀਲ ਦਾ ਰਾਜਪੁਰਾ ਸ਼ਹਿਰ ਤਬਦੀਲ ਦੀ ਤਰਫੋਂ ਦੀ ਇਹ ਸਰਵਨ ਕਰਕੇ ਤਕੀਦ ਹੈ ਜਿਹੜੀ ਰਸੀ ਹੈ ਮੌਤ ਦਾ ਰਸੀ ਇਹ ਤੁਹਾਡੇ ਖਾਤੇ ਨੂੰ ਜਾ ਚੁੱਕੀ ਹੈ ਸੁਖਮਾਨ ਜੀ ਨੇ ਵਾਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਦੀਵਾਲੀ ਤੋਂ ਪਹਿਲਾਂ ਜਿਹੜਾ ਹੈਗਾ ਉਹਨਾਂ ਦੇ ਅਸੀਂ ਘਰਾਂ ਦੇ ਵਿੱਚ ਜੜੀ ਮੁਆਵਜ਼ੇ ਦੀ ਰਾਸ਼ੀ ਪਹੁੰਚੇਗੀ ਤਾਂ ਅੱਜ ਜਿਹੜੇ ਤਿੰਨ ਪਿੰਡ ਹੈ ਇਹਨਾਂ ਤੋਂ ਅਸੀਂ ਸ਼ੁਰੂਆਤ ਕੀਤੀ ਹੈ ਘਨੌਰ ਤੋਂ ਔਰ ਬਾਕੀ ਸਾਰਿਆਂ ਦਾ ਵੀ ਸਾਡੀ ਕੋਸ਼ਿਸ਼ ਹੈ ਕਿ ਦੀਵਾਲੀ ਤੋਂ ਪਹਿਲਾਂ 40 ਪਿੰਟ ਮੈਡਮ ਹਾਂਜੀ 42 ਹਾਂਜੀ 42 42 ਪਿੰਡਾਂ ਦਾ ਜਿਹੜਾ ਮੁਆਵਜ਼ਾ ਦੀਵਾਲੀ ਤੋਂ ਪਹਿਲਾਂ ਪਹੁੰਚ ਜਾਏਗਾ ਬਾਕੀ ਔਰ ਜੇ ਕੋਈ ਪਿੰਡ ਦਾ ਦੁਕਾਨਦਾਰ ਜਾਂ ਹੋਰ ਜਿਹੜਾ ਵੀ ਬੰਦਾ ਜਿਹਦਾ ਵੀ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ ਉਹਨਾਂ ਦਾ ਚਾਹੇ ਉਹਦੀ ਫਸਲ ਖਰਾਬ ਹੋਈ ਹੈ ਕਿਸੇ ਦੇ ਘਰ ਦਾ ਨੁਕਸਾਨ ਹੋਇਆ ਤੇ ਉਹਦੇ ਵਿੱਚ ਇਹ ਪੂਰੇ ਦੇਸ਼ ਦੇ ਵਿੱਚ ਇਹ ਪਹਿਲੀ ਵਾਰੀ ਆ ਕਿ ਜਿਹੜਾ ਕੋਈ ਵੀ ਜਿਹੜੀ ਸਟੇਟ ਗਵਰਨਮੈਂਟ ਹੈ ਜਿਹੜੀ ਕਿ ਮਾਨਸਾਰ ਜਿਹੜੀ ਪੰਜਾਬ ਦੀ ਹੈ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਮੁਆਵਜ਼ਾ ਦੇ ਰਹੀ ਆ ਔਰ ਇੱਕ ਸਭ ਤੋਂ ਜ਼ਿਆਦਾ ਮੁਆਵਜ਼ਾ ਜਿਹੜਾ ਹੈਗਾ 20000 ਰੁਪਏ ਪਰ ਏਕੜ ਜਿਹਦੇ ਚੋਂ 15000 ਰੁਪਏ ਤਕਰੀਬਨ ਦੁਕਾਨਦਾਰ ਹੈ ਪਿੰਡ ਦਾ ਦਸਤਕਾਰ ਹੈ ਕੜੇ ਹੋਣ ਆਪਣਾ ਕੰਮ ਕਰ ਸਕਣ ਤੇ ਅਸੀਂ ਇਹਦੇ ਨਾਲ-ਨਾਲ ਜਿਹੜਾ ਪੰਜਾਬ ਸਰਕਾਰ ਨੇ ਹੋਰ ਬਹੁਤ ਵੱਡੇ ਜਿਹੜੇ ਫੈਸਲੇ ਕੀਤੇ ਆ ਕਿ ਜਿਹੜੀ ਹੜ੍ਹਾਂ ਦੇ ਵਿੱਚ ਲੋਕਾਂ ਦੇ ਖੇਤਾਂ ਵਿੱਚ ਮਿੱਟੀ ਆ ਗਈ, ਰੇਤ ਆ ਗਈ, ਬਜਰੀ ਹੋਰ ਸਮਾਨ ਆ ਗਿਆ ਵੀ ਜਿਹਦਾ ਖੇਤ ਉਸੇ ਦੀ ਰੇਤ ਉਸ ਵਸਤੇ ਤਿਆਰ ਕਰ ਸਕਦੇ ਉਹਦੇ ਨਾਲ ਸਰਕਾਰ ਦੇ ਕੁਲੀ ਕੁਰਲਾਲ ਕਨੌਰ ਜੀ ਐਮਐਲਏ ਸਾਹਿਬ ਸਾਡੇ ਔਰ ਪ੍ਰੀਤੀ ਆਦਮ ਜੀ ਸਾਡੇ ਕੈਪਟਨ ਕੁਸ਼ਨਰ ਔਰ ਐਸਟੀਐਮ ਰਾਜਪੁਰਾ ਕਨੌਰ ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ ਫਸਲ ਤਕਰੀਬਨ ਤੁਹਾਡੀ ਤਿਆਰ ਸੀ ਔਰ ਇਸ ਵਾਰ ਜੋ ਪੰਜਾਬ ਨੂੰ ਹੜ੍ਹਾਂ ਦੀ ਉਹ ਮੈਨੂੰ ਲੱਗਦਾ ਕਿ ਪਿਛਲੇ 40 50 ਸਾਲਾਂ ਚ 88 ਦੇ ਹੜ੍ਹਾਂ ਦੇ ਵਿੱਚ ਵੀ ਮੈਂ ਸੇਵਾ ਕੀਤੀ ਸੀ ਮੈਨੂੰ ਕਰਨ ਦਾ ਮੌਕਾ ਮਿਲਿਆ ਸੀ ਲੇਕਿਨ ਇਹ ਹੜ੍ਹ ਬਹੁਤ ਲੰਬਾ ਸਮਾਂ ਚੱਲੇ ਔਰ بار-बार ਜਿਹੜਾ ਮਤਲਬ ਪਾਣੀ ਆ ਗਿਆ ਫਿਰ ਘਟ ਗਿਆ ਫਿਰ ਵੱਧ ਗਿਆ ਫਿਰ ਆ ਗਿਆ ਇੰਨਾ ਲੰਬਾ ਸਮਾਂ ਮੈਂ ਸਵਾ ਮਹੀਨਾ ਡੇਢ ਮਹੀਨਾ ਮੈਂ ਬਾਰਡਰ ਦੇ ਜਗ੍ਹਾ ਦੇ ਵਿੱਚ ਰਿਹਾ ਉੱਥੇ ਤੇ ਘਰ ਜਿਹੜੀ ਉਹ ਤੁਸੀਂ ਮਤਲਬ ਤੁਹਾਡੀ ਕਿਸੇ ਵੀ ਬੰਦੇ ਦੀ ਸੋਚ ਤੋਂ ਪਰੇ ਆ ਉਹ ਔਰ ਮੈਂ ਜਦੋਂ ਵਾਪਰ ਗਿਆ 18 ਅਗਸਤ ਨੂੰ ਤੇ ਉਦੋਂ ਆਪਣੇ ਇੱਥੇ ਹਜੇ ਹਾਲਾਤ ਠੀਕ ਸੀ ਤੇ ਮਾਨੂੰ ਇਥੋਂ ਘਨੌਰ ਤੋਂ ਕੁਝ ਬੰਦੇ ਬਲੇ ਟਰਾਲੀਆਂ ਲੈ ਕੇ ਪਹੁੰਚੇ ਹੋਏ ਸੀ ਉਹ ਰਗਰ ਤੋਂ ਉੱਥੇ ਪਹੁੰਚੇ ਹੋਏ ਸੀ ਚੱਲ ਰਿਹਾ ਤੁਹਾਡੇ ਇੱਥੇ ਆਪਣੇ ਹਾਲਾਂਕਿ ਆਪਣੇ ਵੀ ਹਾਲਾਤ ਬਹੁਤ ਅੱਛੇ ਨਹੀਂ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਆ ਤੁਹਾਡੇ ਦੁੱਖ ਦੇ ਵਿੱਚ ਸ਼ਾਮਲ ਆ ਅਸੀਂ ਹੜਾ ਦੇ ਵਿੱਚ ਵੀ ਪੂਰੀ ਆਪਣੀ ਵਾਅਦਾ ਲਈ ਔਰ ਮਾਰਯੋਗ ਮੁਖਮਤੀ ਸਾਹਿਬ ਨੇ ਕਿਹਾ ਸੀ ਦਿਵਾਲੀ ਤੋਂ ਪਹਿਲਾਂ ਤੇ ਇਹ ਮੈਨੂੰ ਲੱਗਦਾ ਕਿ ਇਹ ਪਹਿਲੀ ਵਾਰੀ ਹੈ ਕਿ ਦੇਸ਼ ਦੇ ਏਕੜ ਔਰ 1 ਮਹੀਨੇ ਦੇ ਵਿੱਚ ਵਿੱਚ ਜਿਹੜਾ ਮੁਆਵਜ਼ਾ ਦੇਣਾ ਇਹ ਪਹਿਲੀ ਵਾਰੀ ਹੋ ਰਿਹਾ ਸੀ ਔਰ ਪਰੇ ਕਾਫੀ ਨਹੀਂ ਆ ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ ਇਹ ਜਿਹੜਾ 20000 ਰੁਪਏ ਦੇ ਰਿਹਾ ਇਹਦੇ ਚੋਂ 15000 ਰੁਪਏ ਤਾਂ ਪੰਜਾਬ ਸਰਕਾਰ ਦੇ ਰਹੀ ਹੈ ਕੇਦਰ ਸਿਰਫ 5000 ਹੈ ਹਾਲਾਂਕਿ ਉਹ ਵੱਡੀ ਸਰਕਾਰ ਹੁੰਦੀ ਹੈ ਉਹਦੇ ਕੋਲ ਵੀ ਤੁਹਾਡੀ ਮਿਹਨਤ ਦੇ ਪੈਸੇ ਆਉਂਦੇ ਜਿਹੜਾ ਆਪਾਂ ਤੋਂ ਟੈਕਸ ਲੈਂਦੇ ਉਹੀ ਟੈਕਸ ਉਹਨਾਂ ਕੋਲ ਜਾਂਦੇ ਆ ਤੋ ਚਾਹੀਦਾ ਤਾਂ ਇਹ ਸੀਗਾ ਜੇ ਪੰਜਾਬ ਸਰਕਾਰ 15000 ਦੇ ਰਹੀ ਸੀ ਤਾਂ ਉਹ 30000 ਦਿੰਦੇ ਜਾਂ 35000 ਦਿੰਦੇ ਚਾਹੀਦਾ ਤਾਂ ਇਹ ਸੀ ਜਿਹਦੇ ਨਾਲ ਕਿਸਾਨ ਦਾ ਉਹ ਜਿਹੜਾ ਸੀਗਾ ਉਹਦਾ ਘਰ ਪੂਰਾ ਹੁੰਦਾ ਉਹ ਆਪਣਾ ਘਟੋ ਘਟ 5 ਏਕੜ ਤੋਂ ਵੱਧ ਨਹੀਂ ਦੇਣਾ ਜੀ ਆ ਕੇ ਗੱਲਾਂ ਤਾਂ ਕਰਦੇ ਆ ਦੂਜੀ ਗੱਲ ਕਹਿੰਦੇ ਜੀ ਮਾਈਨਿੰਗ ਕਰਕੇ ਹਾੜ ਆ ਗਏ ਤੇ ਮਾਈਨਿੰਗ ਦਾ ਹੌਣ ਕਰਾਂਗੇ ਜੀ ਅਦਾਲਤ ਵੀ ਰੋਕ ਲਗਾ ਦਿੰਦੀ ਸੀ ਹੁਣ ਅਸੀਂ ਜਿਹੜਾ ਹੈਗਾ ਵੀ ਚਲੋ ਤੁਹਾਨੂੰ ਕਟੋ-ਕਟ ਜਿਹੜਾ ਬੰਦਾ ਅਗਲੀ ਫਸਲ ਬੀਜਣ ਜੋਗਾ ਹੋ ਜੇ ਤਾਂ ਇਹ ਜਿਹੜੇ ਹੈਗੇ ਅੱਜ ਤੁਹਾਡੇ ਖਾਤੇ ਦੇ ਵਿੱਚ ਜਿਹੜੇ ਸਾਰੇ ਪੈਸੇ ਹੈ ਇਹ ਆ ਜਾਣਗੇ ਤੇ ਤੁਸੀਂ ਆਪਣੇ ਪੈਰਾਂ ਸਰ ਖੜੇ ਹੋ ਜਾਓ ਇਸੇ ਤਰ੍ਹਾਂ ਜਿਹੜਾ ਘਰ ਦਾ ਨੁਕਸਾਨ ਹੋ ਗਿਆ ਜੀ ਉਹਨੂੰ 6000 ਰੁਪਏ 6000 ਰੁਪਏ ਕਿਹੜੀ ਰਿਪੇਅਰ ਹੋ ਜਾਊਗੀ ਜੀ ਅੱਜ ਕੱਲ੍ਹ ਜੀ ਤੇ ਉਹ ਵੀ ਪੰਜਾਬ ਸਰਕਾਰ ਜਿਹੜਾ ਹੈਗਾ 34000 ਰੁਪਏ ਪਾ ਕੇ ਘੱਟੋ ਘੱਟ 40000 ਰੁਪਏ ਦੇਣਗੇ ਚਾਹੇ ਮਕਾਨ ਕੱਚਾ ਹੋਵੇ ਚਾਹੇ ਪੱਕਾ ਹੋਵੇ ਇਸੇ ਤਰ੍ਹਾਂ ਜਿਹਦਾ ਘਰ ਗਿਰ ਗਿਆ ਉਹਦੇ ਵਾਸਤੇ ਇਸੇ ਤਰ੍ਹਾਂ ਮੱਝਾਂ ਗਾਈਆਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵਾਸਤੇ ਹੋਰ ਵੀ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਜਿਹੜੇ ਅਸੀਂ ਪੈਸੇ ਜਿਹੜੇ ਹੈਗੇ ਆ ਮਾਰਜੋਗ ਮੁੱਖ ਮੰਤਰੀ ਸਾਹਿਬ ਦੇ ਰਹੇ ਆ ਔਰ ਮੈਂ ਬੇਨਤੀ ਕਰਦਾ ਫਿਰ ਵੀ ਜਿਹੜੀ ਕੇਂਦਰ ਸਰਕਾਰ ਹੈ ਵੀ ਤੁਸੀਂ ਐਦਾ ਨਾ ਕਰੋ ਪੰਜਾਬ ਦੇ ਨਾਲ ਵਿਸਥਾਣਾ ਨਾ ਜੇ ਮੈਂ ਗੰਗਾ ਦੀ ਗੱਲ ਕਰਾਂ 42000 ਕਰੋੜ ਰੁਪਇਆ ਦਿੱਤਾ ਜੀ ਉਹਦੀ ਸਫਾਈ ਵਾਸਤੇ ਹੜਾ ਦੀ ਰੋਕਥਾਮ ਵਾਸਤੇ ਇੱਕ ਕੋਸੀ ਨਦੀ ਬਿਹਾਰ ਦੇ ਵਿੱਚ ਉਹਦੇ ਵਾਸਤੇ 111000 ਕਰੋੜ ਰੁਪਇਆ ਦਿੱਤਾ ਅਸੀਂ ਕਹਾਂ ਸਾਨੂੰ ਬਿਹਾਰ ਜਿੰਨੇ ਦੇ ਦਿਓ ਗੰਗਾ ਜਿੰਨੇ ਨਾ ਦਿਓ ਅਸੀਂ ਇੱਕ ਨਹੀਂ ਅਸੀਂ ਖੱਗਰ ਵੀ ਸਤਲੋਜ ਰਵੇ ਵੀ ਬਿਆਸ ਸਾਰੇ ਦਰਿਆ ਜਿਹੜੇ ਮੁੜ ਕੇ ਹੱਟ ਨਹੀਂ ਆਣਗੇ ਇਹਦੇ ਉਹਨਾਂ ਨੇ ਸਾਨੂੰ ਇੱਕ ਥੇਲਾ ਨਹੀਂ ਦਿੱਤਾ ਫਿਰ ਵੀ ਇਹਦੇ باوجود ਅਸੀਂ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੇ ਸਕੀਮ ਲੈ ਕੇ ਆਏ ਆ ਵੀ ਜਿਹਦਾ ਖੇਤ ਉਸੇ ਦੀ ਰੇਤ ਉਹਦੇ ਚ ਲੋਕਾਂ ਨੂੰ ਰਾਹਤ ਮਿਲੀ ਆ ਔਰ ਮਾਨਯੋਗ ਅਦਾਲਤ ਨੇ ਵੀ ਥੋੜੀ ਜਿਹੀ ਟੈਲ ਦਿੱਤੀ ਆ ਤੇ ਸਭ ਤੋਂ ਵੱਡਾ ਜਿਹੜਾ ਕੰਮ ਆ ਪੰਜਾਬ ਸਰਕਾਰ ਕਰਨ ਜਾ ਰਹੀ ਆ ਵੀ ਜਿਵੇਂ ਤੁਹਾਡਾ ਘੱਗਰ ਹੈ ਤੁਸੀਂ ਵੀ ਇਹਦੇ ਵਿੱਚ ਸਾਥ ਦਿਓਗੇ ਵੀ ਇਹਨੂੰ ਆਪਾਂ ਡੂੰਘਾ ਵੀ ਕਰ ਦਈਏ ਚੌੜਾ ਵੀ ਕਰ ਦਈਏ ਪਾਣੀ ਦਰਿਆ ਦੇ ਅੰਦਰ ਰਹਿਣਾ ਚਾਹੀਦਾ ਜੀ ਵਿੱਚੋਂ ਇਹ ਕਹਿੰਦੇ ਕਦੋਂ ਕਿ ਡੀਸਰਟ ਕੋ ਪਹਿਲਾਂ ਕਹਿੰਦੇ ਸੀ ਨਹੀਂ ਕਰਨੀ ਹੁਣ ਹੁਣ ਮੰਨੀ ਆ ਮਤਲਬ ਹੁਣ ਸਾਰੇ ਜਿਹੜੇ ਆ ਗਿਆ ਅਦਾਲਤ ਵੀ ਮੰਨੀ ਆ ਤੋ ਇਹ ਅਸੀਂ ਜਿਹੜਾ ਹੈਗਾ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਅਗਲੀ ਬਰਸਾਤ ਤੋਂ ਪਹਿਲਾਂ ਜਾਂ ਸਰਦੀਆਂ ਦੀ بارش ਤੋਂ ਪਹਿਲਾਂ ਸਾਡੀ ਕੋਸ਼ਿਸ਼ ਹੈ ਵੀ ਇਹ ਕੰਮ ਵੀ ਕੀਤਾ ਜਾਵੇ ਤਾਂ ਘਰ ਨੂੰ ਡੂੰਘਾ ਕੀਤਾ ਜਾਵੇ ਚੌੜਾ ਕੀਤਾ ਜਾਵੇ ਤਾਂ ਕਿ ਪਾਣੀ ਜਿਹੜਾ ਦਰਿਆ ਦੇ ਵਿੱਚੋਂ ਲੰਘ ਜੇ ਔਰ ਜਿਹੜਾ ਇਹਦੇ ਵਿੱਚ ਪਾਣੀ ਆਂਦਾ ਇਹ ਮੀਂਹ ਦੇ ਪਾਣੀ ਨਾਲ ਥੋੜੀ ਆੜਾ ਆਂਦੇ ਆ ਜੀ ਇਹ ਚੰਡੀਗੜ੍ਹ ਵਾਲੇ ਛੱਡ ਦਿੰਦੇ ਆ ਜੀ ਹਰਿਆਣੇ ਤੇ ਹਿਮਾਚਲ ਵਾਲੇ ਉਪਰੋਂ ਛੱਡ ਦਿੰਦੇ ਆ ਜੀ ਇਧਰੋਂ ਤੁਹਾਡਾ ਇਧਰੋਂ ਆ ਜਾਂਦਾ ਜਿਹੜਾ ਸਾਡੇ ਤੋਂ ਆਂਦਾ ਤੁਹਾਡੇ ਤਾਗੜੀ ਤੇ ਆਪਣਾ ਜਿਹੜੇ ਮਾਰਕਟ ਨੇ ਵਗੈਰਾ ਤੋਂ ਉਹਦੇ ਨਾਲ ਹੜ੍ਹ ਆ ਜਾਂਦੇ ਆ ਸਾਡੇ ਆਪਣਾ ਪਾਣੀ ਸੰਭ ਅੱਜ ਨੇ ਤੁਹਾਡੇ ਸਾਈਫਨ ਸਾਰੇ ਸਾਫ਼ ਹੋਣਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਅਸੀਂ ਜਿਹੜਾ ਹੈਗਾ ਇਹ ਭਗਵਾਨ ਸਖਮਾਨ ਔਰ ਜਿਹੜੀ ਮਾਲ ਸਰਕਾਰ ਹੈ ਤੁਹਾਡੇ ਨਾਲ ਖੜੀ ਹੈ ਮੈਂ ਤਾਂ ਤੁਹਾਡੇ ਵਿੱਚੋਂ ਹੈ ਜੀ ਮੈਂ ਤਾਂ ਇੱਥੇ ਕੋਲੀ ਕੰਮ ਕਰਦਾ ਰਿਹਾ ਘਣੌਰ ਆ ਕੇ ਕੈਂਪ ਲਾਉਂਦਾ ਰਿਹਾ ਮੈਂ ਕੋਈ ਇੱਥੇ ਨਵਾਂ ਤੁਹਾਡੇ ਚੋਂ ਕੋਈ ਹੋ ਨਹੀਂ ਆ ਤੇ ਅਸੀਂ ਤੁਹਾਡੇ ਵਿੱਚੋਂ ਹੀ ਆ ਮੈਂ ਹੋ ਗਿਆ ਚਾਹੇ ਗੁਰਲਾਲ ਹੋ ਗਿਆ ਜਿੰਨੇ ਜਣੇ ਸਾਰੇ ਜਣੇ ਅਸੀਂ ਆ ਗਏ ਆ ਸੋ ਸਾਡੀ ਕੋਸ਼ਿਸ਼ ਹੈ ਕਿ ਇਹ ਬੜੇ ਹੜ ਜਿਹੜੇ ਆ ਇਹ ਪਹਿਲੇ ਤਾਂ ਨਹੀਂ ਸੀ ਬਟ ਇਹ ਆਖਰੀ ਹਾਰ ਹੋਣੀ ਚਾਹੀਦੀ ਹੈ ਪੰਜਾਬ ਨੂੰ ਖੜਾ ਦੀ ਮਾਰ ਤੋਂ ਵਿਚਾਰ ਲਈ ਦਰਾਮਾਂ ਨੂੰ ਸਾਰਿਆਂ ਨੂੰ ਠੀਕ ਕਰਾਂਗੇ ਜੀ ਤੁਹਾਡੇ ਸਹਿਯੋਗ ਦੇ ਨਾਲ ਔਰ ਆਪਾਂ ਬਾਕੀ ਦੀ ਜਿਹੜੀਆਂ ਪ੍ਰੋਕਾਸ਼ਨਸ ਐ ਉਹ ਵੀ ਲਵਾਂਗੇ ਅਸੀਂ ਤੁਹਾਡੇ ਨਾਲ ਖੜੇ ਆ ਜੀ ਤੇ ਹੁਣ ਅਸੀਂ ਜਿਹੜਾ ਹੈਗਾ ਕਿਉਂਕਿ ਅੱਜ ਮੇਰੇ ਬਹੁਤ ਸਾਰੇ ਪਹਿਲਾਂ ਪ੍ਰੋਗਰਾਮ ਪੜੇ ਹੋਏ ਸੀ ਮਰੀਆ ਚੰਡੀਗੜ੍ਹ ਦੀ ਮੀਟਿੰਗਸ ਆ ਗਈਆਂ ਬਹੁਤ ਰੈੱਡ ਕਰਾਸ ਦੀ ਮੀਟਿੰਗ ਆ ਉਹ ਕਾਫੀ ਸਾਰੀਆਂ ਜੜੀਆਂ ਆ ਗਿਆ ਜਿਵੇਂ ਫਰਾੜੀ ਨੂੰ ਇਹ ਮੈਂ ਤੁਹਾਨੂੰ ਬੇਨਤੀ ਵੀ ਕਰਦਾ ਆ ਤੁਹਾਡੇ ਨਾਲ ਹੀ ਆ ਜੀ ਹਾਵਲਪੁਰ ਆ ਜੀ ਗੁਰਮੀਤ ਦਾ ਪਿੰਡ ਉਹ ਭਾਰਦਾ ਬੰਦਾ ਚੰਗੇ ਪੈਸੇ ਕਮਾਉਂਦਾ ਜੀ ਇਹ ਉਹ ਪਰਾਲੀ ਨੂੰ ਕਿਸੇ ਵੀ ਚੀਜ਼ ਨੂੰ ਅੱਗ ਨਹੀਂ ਲਾਉਂਦੇ ਸਿਓ ਉਹਨੂੰ ਖੇਤਾਂ ਦੇ ਵਿੱਚ ਮਿਲਾ ਦਿੰਦੇ ਆ ਪਾਣੀ ਵੀ ਸਟੋਰ ਕਰਦੇ ਆ